ਚੱਲ ਰਿਹਾ ਜੋ, ਬਸ ਠੀਕ ਹੈ, ਹੁਣ ਹੋਰ ਕੁਛ ਨਾ ਕਰਿਓ। ਚੱਲ ਰਿਹਾ, ਚੱਲ ਰਿਹਾ, ਚੱਲ ਰਿਹਾ, ਸ਼ੁਕਰ ਹੈ।
ਚਲੋ ਕਰੋ ਜੀ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲ ਰਿਹਾ ਜੀ, ਚੱਲ ਰਿਹਾ। ਉਹਦਾ ਥੋੜ੍ਹਾ ਜਿਹਾ OBS ਦੇ ਵਿੱਚ ਕੋਈ ਅਪਡੇਟ ਹੋਣੀ ਆ, ਉਹ ਕਈ ਵਾਰ ਫਿਰ ਮਿਸਟਰ ਇੰਡੀਆ ਸਰ ਦੇ ਕਹਿਣ ਨੂੰ ਕੋਈ ਬਣ ਜਾਈਦਾ, ਜਿੱਥੇ ਰਹਿੰਦਾ ਉੱਥੇ ਫਿਰ ਪੱਕਾ ਹੀ ਜੰਮ ਜਾਂਦਾ ਹੁੰਦਾ ਉਹ। ਕਿਉਂ ਸਰ?
ਜੀ ਬਿਲਕੁਲ ਸਰ, ਬਿਲਕੁਲ। ਹੋਰ ਬੱਚੇ ਕੀ ਹਾਲ ਚਾਲ ਹੈ? ਇਹ ਨਹੀਂ ਪੁੱਛੂੰਗਾ ਤਿਆਰੀ ਕਿਵੇਂ ਚੱਲਦੀ ਹੈ, ਸਾਰਿਆਂ ਨੂੰ ਲੱਗ ਹੀ ਰਿਹਾ ਹੋਏਗਾ ਕਿ ਨਹੀਂ ਸਰ ਕੋਈ ਤਿਆਰੀ ਨਹੀਂ ਹੈ, ਬਟ ਐ ਨਾ ਸੋਚਿਓ, ਬਹੁਤ ਕੁਝ ਕਰ ਲਿਆ, ਬਹੁਤ ਕੁਝ ਹੋ ਚੁੱਕਿਆ ਹੈ। ਅੱਜ ਦੀ ਸੈਸ਼ਨ ਵਿੱਚ ਡਿਸਕਸ ਕਰਾਂਗੇ ਕਿ ਐਗਜ਼ਾਮ ਡੇ ਵਾਲੇ ਦਿਨ ਕੀ ਕੀ ਚੀਜ਼ਾਂ ਲੈ ਕੇ ਜਾਣੀਆਂ ਨੇ, ਐਂਡ ਉਹਦੇ ਵਿੱਚ ਮਟੀਰੀਅਲਿਸਟਿਕ ਚੀਜ਼ਾਂ ਦੇ ਨਾਲ ਨਾਲ ਇਨਟੈਂਜੀਬਲ ਚੀਜ਼ਾਂ ਵੀ ਇੰਕਲੂਡ ਹੋਣਗੀਆਂ। ਠੀਕ ਹੈ ਜੀ ਫਤਿਹ ਸਰ?
ਉਹ ਬਾਹਲੀ ਤਗੜੀ ਚੀਜ਼ ਤੁਹਾਨੂੰ ਕੀ ਦੱਸਾਂਗੇ, ਮਤਲਬ ਕੀ ਨਹੀਂ ਲੈ ਕੇ ਜਾਣਾ ਤੇ ਕੀ ਲੈ ਕੇ ਜਾਣਾ ਹੈ, ਠੀਕ ਹੈ।
ਹਾਂ
ਸੋ ਕੀ ਲੈ ਕੇ ਜਾਣਾ ਉਹ ਜ਼ਰੂਰ ਦੱਸਾਂਗੇ, ਬਹੁਤ ਜ਼ਰੂਰੀ ਚੀਜ਼ ਆ ਉਹ ਵਾਲੀ, ਉਹਦੇ ਬਿਨਾਂ ਤਾਂ ਫਿਰ ਪੇਪਰ ਕਲੀਅਰ ਹੀ ਨਹੀਂ ਹੋਣਾ।
ਜੀ
ਸੋ ਜੇ ਤੁਸੀਂ ਪੇਪਰ ਕਲੀਅਰ ਕਰਨਾ ਤਾਂ ਸੈਸ਼ਨ ਨੂੰ ਐਂਡ ਤੱਕ ਜ਼ਰੂਰ ਦੇਖੋ ਵੀ ਨਾਲ ਕੀ ਲੈ ਕੇ ਜਾਣਾ ਹੈ, ਠੀਕ ਹੈ। ਸੋ ਚਲੋ ਜੀ, ਕਰਦੇ ਹਾਂ ਫਿਰ ਆਪਾਂ ਸ਼ੁਰੂਆਤ।
ਜੀ
ਸਰ, ਜ਼ਿਆਦਾ ਸਮਾਂ ਨਹੀਂ ਲੈਂਦੇ। ਮੇਨਲੀ ਬੱਚਿਆਂ ਦੇ ਸਵਾਲ ਸੀਗੇ ਕਿ ਸਰ ਕਿ ਅਸੀਂ ਘੜੀ ਲਾ ਕੇ ਜਾ ਸਕਦੇ ਹਾਂ ਜਾਂ ਫਿਰ ਅਸੀਂ ਨਾਲ ਪਾਣੀ ਦੀ ਬੋਟਲ ਕਿੱਦਾਂ ਦੀ ਲਿਜਾ ਸਕਦੇ ਹਾਂ।
ਬਿਲਕੁਲ ਜੀ। ਹੂੰ
ਬਹੁਤ ਸਾਰੇ ਸਵਾਲ ਹੁੰਦੇ ਨੇ ਵੀ ਕਿੰਨੀਆਂ ਫੋਟੋਆਂ ਲਿਜਾ ਸਕਦੇ ਹਾਂ ਅਸੀਂ, ਜਿਹੜਾ ਐਡਮਿਟ ਕਾਰਡ ਉੱਤੇ ਕਿਹੜੀ ਫੋਟੋ ਲਾਉਣੀ ਆ, ਜਾਂ ਅਸੀਂ ਨਾਲ ਆਪਣਾ ਆਇਡੈਂਟੀਟੀ ਪ੍ਰੂਫ ਕਿਹੜਾ ਲਿਜਾਣਾ।
ਹੂੰ
ਸੋ ਸਾਰੀਆਂ ਚੀਜ਼ਾਂ ਅਸੀਂ ਤੁਹਾਨੂੰ ਅੱਜ ਦੱਸਾਂਗੇ। ਇਸ ਸੈਸ਼ਨ ਨੂੰ ਜ਼ਰੂਰ ਧਿਆਨ ਦੇ ਨਾਲ ਦੇਖ ਲਿਓ ਐਂਡ ਹੋਪ ਹੈ ਕਿ ਇਹ ਤੋਂ ਬਾਅਦ ਤੁਹਾਡਾ ਕੋਈ ਸਵਾਲ ਨਹੀਂ ਰਹਿ ਜਾਊਗਾ। ਜੇ ਰਹਿ ਜਾਊਗਾ ਤਾਂ ਆਪਣੇ ਕੋਲ ਗਰੁੱਪ ਹੈਗੇ ਟੈਲੀਗ੍ਰਾਮ ਦੇ, ਉਹਦੇ ਉੱਤੇ ਜੋ ਵੀ ਅਪਡੇਟ ਹੋਊਗੀ ਅਸੀਂ ਅਪਡੇਟ ਜ਼ਰੂਰ ਕਰ ਦਾਂਗੇ, ਠੀਕ ਹੈ। ਸੋ ਸਰ, ਹੋ ਜਾਵੇ ਸ਼ੁਰੂ ਜੀ।
ਬਿਲਕੁਲ ਜੀ ਬਿਲਕੁਲ। ਦੇਖੋ ਜੀ, ਪੰਜ ਟੈਂਜੀਬਲ ਲਿਸਟਾਂ ਦੀ ਪੰਜ ਟੈਂਜੀਬਲ ਪੁਆਇੰਟਸ ਜਿਹੜੇ ਹੈ ਤੁਹਾਡੇ ਵਾਸਤੇ ਬਣਾਏ ਗਏ ਨੇ, ਇਹਨਾਂ ਨੂੰ ਧਿਆਨ ਨਾਲ ਸਮਝਣਾ ਹੈ। ਜਿਹੜਾ ਇਹ ਤੁਹਾਡਾ ਅਫੀਸ਼ੀਅਲ ਐਡਮਿਟ ਕਾਰਡ ਆਇਆ ਸੀ ਬੱਚੇ, ਉਸ ਐਡਮਿਟ ਕਾਰਡ ਤੋਂ ਹੀ ਇਹ ਇਨਫੋਰਮੇਸ਼ਨ ਐਕਸਟ੍ਰੈਕਟ ਕੀਤੀ ਗਈ ਹੈ, ਕੋਈ ਸਪੈਸ਼ਲ ਨਹੀਂ ਆਪਾਂ ਕੱਢੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ ਜੀ ਧਿਆਨ ਨਾਲ, one coloured passport size photo. ਦੇਖੋ ਜੀ, ਇਹਦਾ ਨਾ ਬੱਚੇ ਬਹੁਤ ਪੁੱਛ ਰਹੇ ਸੀਗੇ ਸਰ ਕਿੰਨੀਆਂ ਫੋਟੋ ਲੈ ਕੇ ਜਾਣੀ ਹੈ, ਕੀ ਕਰਨਾ ਹੈ। ਦੇਖੋ, ਟੋਟਲ you required 3 photos. ਇੱਕ ਫੋਟੋ ਜਿਹੜੀ ਪਾਸਪੋਰਟ ਸਾਈਜ਼ ਹੈ, ਤੁਸੀਂ ਉਹਨੂੰ ਐਡਮਿਟ ਕਾਰਡ ਤੇ ਪੇਸਟ ਕਰੋਗੇ ਐਂਡ ਸੈਲਫ ਅਟੈਸਟ ਕਰੋਗੇ। ਸੈਲਫ ਅਟੈਸਟ ਦਾ ਮਤਲਬ ਕੀ ਹੁੰਦਾ ਬੱਚੇ, ਧਿਆਨ ਨਾਲ ਸੁਣ ਲਓ। ਜਿਵੇਂ ਇਹ ਤੁਹਾਡੀ ਫੋਟੋ ਹੈ, ਠੀਕ ਹੈ ਜੀ, ਉਹਦੇ ਉੱਤੇ ਤੁਸੀਂ ਸਾਈਨ ਕਰਨਾ ਹੈ ਪਾਰਸ਼ਲੀ। ਜਿਵੇਂ ਮੇਰੇ ਸਾਈਨ ਕੁਝ ਐਵੇਂ ਕਰਕੇ ਹੈ, ਸੋ ਹਾਫ ਸਾਈਨ ਮੇਰੇ ਫੋਟੋ ਦੇ ਉੱਤੇ ਆਣ ਤੇ ਹਾਫ ਸਾਈਨ ਜਿਹੜੇ ਮੇਰੇ ਹੈਗੇ ਆ ਉਹ ਫੋਟੋ ਤੋਂ ਥੱਲੇ ਜਾਣ, ਐਡਮਿਟ ਕਾਰਡ ਦੇ ਉੱਤੇ ਆਣ। ਠੀਕ ਹੈ ਜੀ। ਇਹਦਾ ਮਤਲਬ ਕੀ ਹੈ, ਸੈਲਫ ਅਟੈਸਟਿੰਗ ਤੁਸੀਂ ਕਰਨੀ ਹੈ। ਉਸ ਤੋਂ ਬਾਅਦ ਹਾਂ,
ਲੇਟੈਸਟ ਫੋਟੋ ਹੋਣੀ ਚਾਹੀਦੀ ਹੈ, ਮਤਲਬ ਖਿਚਾ ਲਿਓ ਪੇਪਰ ਤੋਂ ਪਹਿਲਾਂ ਆਪਦੀ ਨਵੀਂ ਨਵੀਂ ਫੋਟੋ, ਠੀਕ ਹੈ।
ਅੱਜ ਹੀ ਖਿਚਾ ਲਓ, ਕਿੰਨੇ ਕੁ ਦਿਨ ਰਹਿ ਗਏ ਹੈ ਨਾ, ਮਤਲਬ ਤਾਂ ਕਰਕੇ।
ਹਾਂ, ਤੇ ਬਾਕੀ ਸਰ ਇੱਕ ਵਾਰ ਇਹਨਾਂ ਨੂੰ ਹੋਰ ਦੱਸ ਦਈਏ, ਜੇ ਮੰਨ ਲਓ ਕਿਸੇ ਬੱਚੇ ਦੀਆਂ ਫੋਟੋਆਂ ਬਿਨਾਂ ਦਸਤਾਰ ਤੋਂ, ਕਈ ਵਾਰ ਕਟਿੰਗ ਵਾਲੇ ਲੜਕੇ ਕਰਦੇ ਆ, ਪੱਗ ਬੰਨਣ ਉਦੋਂ ਬੰਨ੍ਹ ਲੈਂਦੇ ਆ।
ਜੀ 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 ਜੀ
ਸੋ ਜਿੱਦਾਂ ਦੀ ਫੋਟੋ ਤੁਸੀਂ ਉੱਥੇ ਲਾਈ ਹੋਈ ਆ, ਮਤਲਬ ਜਦੋਂ ਫਾਰਮ ਭਰਿਆ ਸੀਗਾ, ਉੱਦਾਂ ਦੇ ਹੀ ਬਣ ਕੇ ਜਾਇਓ।
ਬਿਲਕੁਲ ਉੱਦਾਂ ਹੀ ਬਣ ਕੇ ਜਾਏਗਾ।
ਕੋਸ਼ਿਸ਼ ਕਰੋ ਵੀ ਉਸ ਦਿਨ ਪੱਗ ਨਾ ਬੰਨ੍ਹ ਲਿਓ ਜੇ ਤੁਸੀਂ ਕਟਿੰਗ ਕੀਤੀ ਹੋਈ।
ਬਿਲਕੁਲ
ਜੇ ਪੱਗ ਵਾਲੇ ਹੋਵੇ ਤਾਂ ਪੱਗ ਬੰਨ੍ਹ ਕੇ ਜਾਵਾਂਗੇ, ਅਕਸਰ ਇਹ ਹੁੰਦਾ।
ਜੀ ਜੀ ਜੀ
ਤਾਂ ਇਹ ਮਤਲਬ ਇੱਦਾਂ ਦੀ ਵੇਰੀਏਬਿਲਟੀ ਜਿਹੜੀ ਤੁਹਾਡੇ ਵਿੱਚ ਉਹ ਨਾ ਲੈ ਕੇ ਆਇਓ, ਵੇਰੀਏਬਲਸ ਨਾ ਲੈ ਕੇ ਆਇਓ, ਸੇਮ ਹੀ ਰਹੋ ਜਿੱਦਾਂ ਦੇ ਹੁੰਦੇ ਹੋ, ਹੈ ਨਾ।
ਬਿਲਕੁਲ ਬਿਲਕੁਲ।
ਚਲੋ ਜੀ,
ਤੇ ਬੱਚੇ ਇਹ ਫੋਟੋ ਤੇ ਆਪਾਂ ਪੇਸਟ ਕਰਤੀ ਐਡਮਿਟ ਕਾਰਡ ਦੇ ਨਾਲ, ਆਪਣੇ ਸਾਈਨ ਕਰਤੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਹੈ ਕਿ ਦੋ ਫੋਟੋਆਂ ਤੁਸੀਂ ਨਾਲ ਕੈਰੀ ਕਰਨੀ ਹੈ, ਇਹਨਾਂ ਨੂੰ ਕਿਤੇ ਪੇਸਟ ਨਹੀਂ ਕਰਨਾ। ਇੱਕ ਕਲਿੱਪ ਆਉਂਦਾ ਤੇ ਉਹ ਕਲਿੱਪ ਨਾਲ ਤੁਸੀਂ ਕੀ ਕਰੋ, ਐਡਮਿਟ ਕਾਰਡ ਦੇ ਨਾਲ ਹੀ ਅਟੈਚ ਕਰਕੇ ਲੈ ਜਿਓ। ਠੀਕ ਹੈ ਜੀ। ਉਸ ਤੋਂ ਬਾਅਦ ਟੂ ਫੋਟੋਜ਼ ਨੇ, ਇਹਦੇ ਵਿੱਚੋਂ ਇੱਕ ਪਾਸਪੋਰਟ ਸਾਈਜ਼ ਫੋਟੋ ਹੋਏਗੀ ਕਲਰਡ ਤੇ ਇੱਕ ਹੋਏਗੀ ਸਟੈਂਪ ਸਾਈਜ਼। ਬਈ ਸਟੈਂਪ ਸਾਈਜ਼ ਤੇ ਪਾਸਪੋਰਟ ਸਾਈਜ਼ 'ਚ ਮੇਨਲੀ ਸਾਈਜ਼ ਦਾ ਫਰਕ ਹੈ। ਸਟੈਂਪ ਜਿੰਨੇ ਸਾਈਜ਼ ਦੀ ਹੁੰਦੀ ਹੈ ਛੋਟੀ, ਤੇ ਬਈ ਇਹ ਆਪਣੇ ਕੋਲ ਛੋਟਾ ਹੋਏਗਾ, ਠੀਕ ਹੈ ਜੀ। ਸੋ ਦੋ ਤੁਸੀਂ ਕੈਰੀ ਕਰਨੀਆਂ ਹੈ, ਇਹਨਾਂ ਨੂੰ ਕਿਤੇ ਪੇਸਟ ਨਹੀਂ ਕਰਨਾ, ਠੀਕ ਹੈ ਜੀ। ਤੀਸਰੇ ਤੇ ਆ ਜਾਓ। ਹੁਣ ਇਹ ਬੜਾ ਕੰਟਰੋਵਰਸ਼ੀਅਲ ਹੈ ਇਸ ਵਾਰ, ਮੈਨੂੰ ਨਹੀਂ ਪਤਾ ਸਰ, ਮੇਰੇ ਟਾਈਮ ਤੇ ਤਾਂ ਇਹ ਨਹੀਂ ਐਡ ਹੁੰਦਾ ਸੀਗਾ, ਬਟ ਇਸ ਵਾਰ ਉਹਨਾਂ ਨੇ ਕੀ ਕਰਤਾ ਆ, ਤੁਹਾਨੂੰ ਨਾਲ ਇੱਕ ਸਕਰੀਨਸ਼ਾਟ ਵੀ ਦਿਖਾਣੇ ਆ। ਇਹ ਐਡਮਿਟ ਕਾਰਡ ਦਾ ਸਕਰੀਨਸ਼ਾਟ ਹੈ ਬੱਚੇ, 7th point ਪੜਿਓ ਆਪਣੇ ਐਡਮਿਟ ਕਾਰਡ ਦਾ। ਉਹਨਾਂ ਨੇ ਲਿਖ ਦਿੱਤਾ electronic watches or any other watches, ਤੇ ਕੀ ਲਿਖਿਆ? Not allowed inside the premises of examination hall. So ਇਹ ਚੀਜ਼ ਬਈ ਮੈਨੂੰ ਪਰਸਨਲੀ ਬਹੁਤ ਕੰਟਰੋਵਰਸ਼ੀਅਲ ਲੱਗੀ ਹੈ ਕਿ ਜਿਹੜੀ ਐਨਾਲੌਗ, ਜਿਵੇਂ ਹੁਣ ਇਹ ਨਾਰਮਲ ਐਨਾਲੌਗ ਘੜੀ ਹੈ, ਹੈ ਨਾ, ਇਹਦੇ ਵਿੱਚ ਤਾਂ ਕੋਈ ਟੈਕਨੋਲੋਜੀ ਨਹੀਂ ਹੈ, ਕੋਈ ਹੈਕ ਨਹੀਂ ਕਰ ਸਕਦੇ, ਕੁਝ ਨਹੀਂ ਕਰ ਸਕਦੇ, ਇਹਨੂੰ ਅਲਾਉ ਕਰਨਾ ਚਾਹੀਦਾ ਸੀ। ਕਿਉਂ ਸਰ, ਕੀ ਕਹਿੰਦੇ ਹੋ?
ਬਸ ਮੁੱਕਦੀ ਗੱਲ ਹੈ ਜੀ, ਘੜੀ ਨਹੀਂ ਲਾ ਕੇ ਜਾਣੀ, ਚਾਹੇ ਜਿਹੜੀ ਮਰਜ਼ੀ ਆ।
ਬਿਲਕੁਲ
ਸਿੰਪਲ ਆਦਤ ਹੈਗੀ ਆ, ਛੱਡ ਦਿਓ। ਤੁਹਾਨੂੰ ਉੱਥੇ ਜਿੱਥੇ ਪੇਪਰ ਦਓਗੇ ਉਸ ਰੂਮ ਦੇ ਵਿੱਚ ਆਲਰੇਡੀ ਕਲੌਕ ਲੱਗਾ ਹੋਊਗਾ, ਤੁਸੀਂ ਟਾਈਮ ਉੱਥੋਂ ਨੋਟ ਕਰ ਸਕਦੇ ਹੋ।
ਜੀ।
ਤੁਸੀਂ ਘੜੀ ਨਹੀਂ ਲੈ ਕੇ ਜਾਣੀ, ਚਾਹੇ ਕਿਸੇ ਵੀ ਤਰੀਕੇ ਦੀ ਹੈ, ਕਿਸੇ ਬ੍ਰਾਂਡ ਦੀ ਆ, ਹੱਥ 'ਤੇ ਘੜੀ ਨਹੀਂ ਹੋਣੀ ਚਾਹੀਦੀ ਬਸ।
ਮਤਲਬ ਉੱਥੇ ਉਲਝਣ ਦਾ ਕੋਈ ਫਾਇਦਾ ਨਹੀਂ ਹੈ, ਤੁਸੀਂ ਜਾ ਕੇ ਪੁਲਿਸ ਵਾਲਾ ਨਾਲ ਉਲਝੋਗੇ ਤਾਂ ਕੋਈ ਆਪਣਾ ਮੂਡ ਖਰਾਬ ਹੁੰਦਾ, ਸੋ ਉਹ ਨਾ ਕਰਿਓ, ਅਵੋਇਡ ਕਰਿਓ।
ਹਾਂ, ਤੁਸੀਂ ਬੈਗੇਜ ਕਾਊਂਟਰ ਹੁੰਦਾ ਕਈ ਜਗ੍ਹਾ, ਮਤਲਬ ਨਾਰਮਲੀ।
ਕਾਊਂਟਰ ਨਾ ਬੱਚੇ ਹੁੰਦਾ ਹੈ, ਪਰ ਸੈਂਟਰ ਟੂ ਸੈਂਟਰ ਵੇਰੀ ਕਰਦਾ ਹੈ।
ਹਾਂ,
ਇਹਨਾਂ ਨੇ ਐਡਮਿਟ ਕਾਰਡ ਤੇ ਪੀਪੀਐਸਸੀ ਨੇ ਲਿਖਿਆ ਹੈ ਕਿ we will not be responsible for any of your personal belongings.
ਬਾਅਦ 'ਚ ਬੱਚੇ ਕਹਿੰਦੇ ਜੀ ਮੇਰੇ ਤਾਂ ਇਹ 'ਚ ਫੋਨ ਸੀਗਾ, ਮੇਰੇ ਪੈਸੇ ਸੀਗੇ, ਚੋਰੀ ਹੋ ਗਏ, ਇੱਦਾਂ ਦੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ।
ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੋਏਗੀ ਬੱਚੇ। ਹਾਂ
ਸੋ ਤੁਸੀਂ ਆਪਦਾ ਸਮਾਨ ਜਿਹੜਾ ਹੈਗਾ ਨਾਲ ਕਿਸੇ ਨੂੰ ਲੈ ਕੇ ਜਾਓਗੇ, ਉਹਦੇ ਤੱਕ ਹੀ ਫੜਾ ਦਿਓ, ਕੋਈ ਪੇਰੈਂਟਸ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ ਜਾਊਗਾ, ਜਮ੍ਹਾਂ ਕਰਾਉਣ ਦੀ ਨੌਬਤ ਤੱਕ ਨਾ ਆਵੇ ਕੰਮ, ਠੀਕ ਹੈ।
ਜੀ ਜੀ
ਸੋ ਇੱਦਾਂ ਦਾ ਲੈ ਕੇ ਨਾ ਐਕਸਟਰਾ ਕੁਝ ਆਇਓ। ਕੀ ਕੀ ਲੈ ਕੇ ਜਾਣਾ ਅੱਗੇ ਜ਼ਰੂਰ ਦੱਸਾਂਗੇ ਆਪਾਂ, ਠੀਕ ਹੈ।
ਜੀ। ਸੋ ਵੀ ਚੌਥੇ ਨੰਬਰ ਤੇ ਆਪਣੇ ਕੋਲ ਆਂਦਾ ਹੈ ਵਨ ਵੈਲਿਡ ਜਿਹੜਾ ਫੋਟੋ ਤੁਹਾਡੀ ਆਈਡੀ ਕਾਰਡ ਹੈ। ਹੁਣ ਐਡਮਿਟ ਕਾਰਡ 'ਚ ਮੈਂਸ਼ਨ ਕੀਤਾ ਗਿਆ ਆਧਾਰ ਵੀ ਲੈ ਕੇ ਜਾ ਸਕਦੇ ਹੋ, ਪੈਨ ਕਾਰਡ ਵੀ ਲੈ ਕੇ ਜਾ ਸਕਦੇ ਹੋ, ਵੋਟਰ ਕਾਰਡ ਵੀ ਲੈ ਕੇ ਜਾ ਸਕਦੇ ਹੋ। ਇਹਨਾਂ ਵਿੱਚੋਂ ਕੋਈ ਵੀ ਇੱਕ ਤੁਹਾਡੇ ਕੋਲ ਹੋਣਾ ਚਾਹੀਦਾ ਜੀ।
ਮਤਲਬ ਆਧਾਰ ਤੇ ਪੈਨ ਓਰੀਜਨਲ ਲੈ ਜਾਇਓ ਜੇ ਹੈਗਾ, ਪੈਨ ਨਹੀਂ ਹੈਗਾ ਤਾਂ ਗੱਲ ਖਤਮ ਹੈ।
ਓਰੀਜਨਲ, ਹਾਂ
ਆਧਾਰ ਕਾਰਡ ਓਰੀਜਨਲ ਜ਼ਰੂਰ ਆਪਣੇ ਨਾਲ ਲੈ ਜਾਇਓ, ਓਰੀਜਨਲ ਚਾਹੀਦਾ, ਫੋਟੋ ਕਾਪੀ ਨਹੀਂ ਹੋਊਗੀ, ਓਰੀਜਨਲ ਓਰੀਜਨਲ ਹੀ ਨਾ, ਓਰੀਜਨਲ ਹੀ ਹੈ ਜੀ, ਠੀਕ ਹੈ।
ਜੀ, ਹਾਂ, ਓਰੀਜਨਲ ਸਰ, ਓਰੀਜਨਲ, ਬਿਲਕੁਲ ਓਰੀਜਨਲ ਚਾਹੀਦਾ ਹੈ।
ਚਲੋ
ਐਂਡ ਲਾਸਟਲੀ ਬੱਚੇ, ਇਹ ਚੀਜ਼ ਬੜੀ ਇੰਪੋਰਟੈਂਟ ਹੈ ਕਿ ਜਦੋਂ ਤੁਸੀਂ OMR fill ਕਰਨੀ ਹੈ, ਤੁਸੀਂ UPSC ਵਿੱਚ ਹਮੇਸ਼ਾ ਦੇਖਿਆ ਹੋਏਗਾ, ਜੇ ਤੁਸੀਂ ਕਦੀ ਪੇਪਰ ਦਿੱਤਾ ਹੈ, ਉਹ ਹਮੇਸ਼ਾ ਕਹਿੰਦੇ ਨੇ ਬਲੈਕ ਬਾਲ ਪੁਆਇੰਟ ਪੈਨ।
ਬਲੈਕ
ਪਰ ਸਰ PPSC ਨੇ ਕਿਵੇਂ ਅਲੱਗ ਕਰਤਾ? ਉਹਨਾਂ ਨੇ ਐਡਮਿਟ ਕਾਰਡ 'ਚ ਲਿਖਿਆ ਹੈ ਬਲੈਕ ਜਾਂ ਨੀਲਾ, ਯਾਨੀ ਕਿ ਬਲੂ ਬਾਲ ਪੁਆਇੰਟ ਪੈਨ ਵੀ ਯੂਜ਼ ਕੀਤਾ ਜਾ ਸਕਦਾ ਹੈ। ਹੁਣ ਦੂਸਰੀ ਗੱਲ ਧਿਆਨ ਨਾਲ ਸੁਣੋ, ਜਦੋਂ ਵੀ ਪੈਨ ਪਰਚੇਜ਼ ਕਰਨਾ ਨਾ ਬੱਚੇ, ਇਸ ਗੱਲ ਦਾ ਖਿਆਲ ਰੱਖਿਓ, ਉਹਦੀ ਟਿਪ ਤੇ ਉੱਥੇ ਲਿਖਿਆ ਹੋਣਾ ਚਾਹੀਦਾ it's a ball pen. ਮੈਂ ਸਰ ਆਪਣਾ ਪਰਸਨਲ ਕਿੱਸਾ ਦੱਸਦਾ, 2018 ਵਿੱਚ ਮੈਨੂੰ ਉਹਨੇ ਨਾ, ਮੈਂ ਬਾਲ ਮੰਗਿਆ, ਉਹਨੇ ਮੈਨੂੰ ਜੈਲ ਕਹਿ ਕੇ ਉਹੀ ਵੇਚਤਾ।
ਜੈਲ ਪੈਨ ਨਾ ਲੈ ਜਿਓ, ਜੈਲ ਪੈਨ ਅਲਾਉਡ।
ਠੀਕ ਹੈ, ਜੈਲ ਨਹੀਂ ਲੈ ਕੇ ਜਾਣਾ ਆਪਾਂ, ਠੀਕ ਹੈ, ਅਵੋਇਡ ਕਰੋ। ਜੈਲ ਪੈਨ ਦਾ ਸਭ ਤੋਂ ਵੱਡਾ ਨੁਕਸਾਨ ਕੀ ਹੁੰਦਾ ਬੱਚੇ, ਖੁਦਾ ਨਾ ਖਾਸਤਾ ਜੇ ਮਤਲਬ ਵਾਟਰ ਆ ਗਿਆ, ਗਿੱਲਾ ਹੋ ਗਿਆ ਕੁਝ, ਤੇ ਤੋਂ ਜੈਲ ਇੰਕ ਜਿਹੜੀ ਹੈ ਨਾ ਉਹ ਰਬ ਆਫ ਹੋ ਜਾਂਦੀ ਹੈ। ਇਸੇ ਕਰਕੇ ਮਤਲਬ ਐਵਰੀਬਾਡੀ ਸੇਜ਼ ਕਿ ਬਈ ਆਪਾਂ ਬਾਲ ਪੈਨ ਯੂਜ਼ ਕਰਨਾ ਹੈ, ਠੀਕ ਹੈ ਜੀ। ਨਿਬ ਦਾ ਖਿਆਲ ਰੱਖਿਓ, ਲਿਖਿਆ ਹੋਣਾ ਚਾਹੀਦਾ ਬਾਲ ਪੈਨ।
ਪੜ੍ਹ ਲਿਓ, ਪੈਨ ਦੇ ਉੱਤੇ ਲਿਖਿਆ ਹੋਊਗਾ it's ball pen. And ਦੂਜੇ ਨੰਬਰ ਉੱਤੇ ਬਲੈਕ ਹੀ ਲੈ ਕੇ ਜਾਇਓ, ਹਾਲਾਂਕਿ ਉਹਨਾਂ ਨੇ ਬਲੂ ਲਿਖਿਆ ਆ, ਨਾਲ ਇੱਕ ਲੈ ਜਾਓ ਰੈਫਰੈਂਸ ਵਿੱਚ, ਦੋ ਪੈਨ ਲੈ ਜਿਓ, ਦੁਕਾਨ ਵੀ ਨਾ ਇਕੱਠੀ ਕਰਕੇ ਲੈ ਜਾਓ।
ਹਾਂ, ਦੋ ਪੈਨ ਲੈ ਕੇ ਜਾਇਓ।
ਅਸੀਂ ਕਈ ਵਾਰ ਦੇਖਦੇ, ਕਈ ਵਾਰ ਬਹੁਤ ਸਾਰੇ ਪੈਨ ਲੈ ਜਾਂਦੇ ਆ ਬੱਚੇ, ਠੀਕ ਹੈ। ਸੋ ਨਾਰਮਲੀ ਦੋ ਪੈਨ ਲੈ ਜਾਓ, ਇੱਕ ਬਲੈਕ ਇੱਕ ਬਲੂ, ਜਾਂ ਦੋ ਬਲੈਕ ਇੱਕ ਬਲੂ ਟਾਈਪ, ਸੋ ਵੀ ਉੱਥੇ ਜਾ ਕੇ ਖਰਾਬ ਨਾ ਹੋ ਜਾਵੇ।
ਜੀ ਜੀ,
ਕਹਿੰਦੇ ਹੁੰਦੇ ਬਿਨਾਂ ਬੰਦੂਕ ਤੋਂ ਫੌਜੀ ਕਿਸੇ ਕੰਮ ਦਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ
ਸੋ ਬਿਨਾਂ ਪੈਨ ਤੋਂ ਤੁਹਾਡਾ ਉੱਥੇ ਕਿਸੇ ਦੇ ਮੁੱਲ ਨਹੀਂ ਪਾਉਣਾ।
ਬਿਲਕੁਲ ਜੀ।
ਤੁਹਾਡੇ ਕੋਲ ਦੋ ਤਿੰਨ ਪੈਨ ਹੋਣ ਜਿਹੜੇ ਚੱਲਣ ਵਾਲੇ ਹੋਣ, ਠੀਕ ਹੈ।
ਹਾਂ, ਬੈਕਅਪ ਰੱਖੋ ਇੱਕ ਮਤਲਬ ਨਾਲ, ਹੈ ਨਾ ਜੀ।
ਹਾਂ, ਬੈਕਅਪ ਇੱਕ ਦੋ ਪੈਨ ਜ਼ਰੂਰ ਨਾਲ ਲੈ ਕੇ ਜਾਇਓ। ਸੋ ਦੋ ਬਲੈਕ ਪੈਨ, ਇੱਕ ਵਾਈਟ ਬਲੂ ਪੈਨ ਨਾਲ ਲੈ ਜਾਓ, ਬਾਲ ਪੈਨ ਹੋਣੇ ਚਾਹੀਦੇ ਨੇ, ਠੀਕ ਹੈ। ਚਲੋ,
ਬਿਲਕੁਲ ਜੀ, ਬਿਲਕੁਲ। ਐਂਡ ਸਰ, ਉਸ ਤੋਂ ਬਾਅਦ ਇੱਕ ਬੱਚਿਆਂ ਦਾ ਡਾਊਟ ਸੀਗਾ ਕਿ ਕਿੰਨੇ ਵਜੇ ਸੈਂਟਰ ਪਹੁੰਚਣਾ ਚਾਹੀਦਾ। ਮੈਨੂੰ ਮਤਲਬ I think sir, ਮੈਨੂੰ ਲੱਗਦਾ ਜਿੰਨੇ ਵੀ ਬੱਚੇ ਦੇਖ ਰਹੇ ਹੋਣਗੇ, ਵੈਸੇ ਤਾਂ ਤੁਸੀਂ ਇੱਕ ਵਾਰ ਕਮੈਂਟ 'ਚ ਦੱਸ ਦਿਓ ਵੀ ਸੈਂਟਰ ਕਿੱਥੇ ਆਇਆ, ਪਰ ਮੈਨੂੰ ਲੱਗਦਾ ਸਰ ਜਿੰਨੇ ਵੀ ਬੱਚੇ ਹੈਗੇ ਨੇ ਨਾ, ਉਹਨਾਂ ਦੇ ਸਾਰਿਆਂ ਦੇ 80 ਤੋਂ 100 ਕਿਲੋਮੀਟਰ ਘਰੋਂ ਦੂਰ ਹੀ ਸੈਂਟਰ ਆਏ ਨੇ, ਹੈ ਨਾ? ਮਤਲਬ ਆਪਾਂ ਦੇਖ ਰਹੇ ਸੀਗੇ ਕਿ ਇਸ ਵਾਰ ਇਹਨਾਂ ਨੇ ਮਤਲਬ ਕੀ ਕੀਤਾ PPSC ਨੇ, sir we don't know, but Mohali ਵਾਲਿਆਂ ਨੂੰ ਪਟਿਆਲੇ ਭੇਜਤਾ, ਪਟਿਆਲੇ ਵਾਲੇ ਚੰਡੀਗੜ੍ਹ ਆ ਗਏ, ਮਾਲਵੇ ਵਾਲੇ ਸਰ ਚੰਡੀਗੜ੍ਹ ਆ ਗਏ।
ਉਹ ਇੱਕ ਰੀਲ ਨਹੀਂ ਸੀ ਆਈ, ਕਹਿੰਦੇ ਸਾਹਿਬ ਕਹਿੰਦੇ ਜੀ ਰੇਲਵੇ ਘਾਟੇ ਮੇਂ ਹੈ, ਕਹਿੰਦਾ ਐਸਾ ਕਰੋ ਜੌਬ ਨਿਕਾਲ ਦੋ, ਕਹਿੰਦਾ ਅੱਛਾ, ਉਸਕੇ ਬਾਅਦ ਕਹਿੰਦਾ ਸੈਂਟਰ ਇਨਕੇ ਦੂਰ ਦੂਰ ਕਰ ਦੋ, ਕਹਿੰਦਾ उससे ਵੀ ਕਮਾਈ ਆਏਗੀ, ਠੀਕ ਹੈ।
ਹਾਂ ਹਾਂ, ਉਸਸੇ ਵੀ ਕਮਾਈ ਆਏਗੀ।
ਸੋ ਉਹ ਵਾਲੀ ਗੱਲ ਆ। ਐਗਜ਼ਾਮ ਡੇ ਜਿਹੜਾ ਹੁੰਦਾ ਇੱਕ ਇਕਨੋਮਿਕ ਡੇ ਹੁੰਦਾ, ਉਸ ਦਿਨ ਬਹੁਤ ਸਾਰੀ ਇਕੋਨਮੀ ਗਰੋ ਕਰਦੀ ਹੈ। ਉਸ ਦਿਨ ਪੈਟਰੋਲ ਆਮ ਨਾਲੋਂ ਜ਼ਿਆਦਾ ਯੂਜ਼ ਕੀਤਾ ਜਾਂਦਾ ਹੈ, ਡੀਜ਼ਲ ਆਮ ਨਾਲੋਂ ਜ਼ਿਆਦਾ ਯੂਜ਼ ਹੁੰਦਾ ਆ, ਬੱਸਾਂ ਦਾ ਜਿਹੜੀ ਹੁੰਦੀ ਆਵਾਜਾਈ ਉਹ ਵੱਧ ਜਾਂਦੀ ਹੈ, ਕਈ ਵਾਰ ਹੋਟਲਾਂ ਦੀ ਜਿਹੜੀ ਉਹ ਯੂਜ਼ੇਜ ਵੱਧ ਜਾਂਦੀ ਹੈ।
ਜੀ। ਹੂੰ ਹੂੰ
ਸੋ ਕਾਫੀ ਸਾਰੇ ਉਸ ਦਿਨ ਹੋਰ ਕੰਮ ਹੁੰਦੇ ਨੇ ਜਿਹਦੇ ਕਰਕੇ ਇੱਕ ਦਿਨ ਇਕੋਨਮੀ ਦਾ ਬੂਸਟ ਆਉਂਦਾ ਹੈ, ਚਾਹੇ ਉਹ ਆਟੋ ਵਾਲੇ ਹੋਣ ਚਾਹੇ ਕੋਈ ਵੀ, ਉਹ ਫਰਕ ਪੈਂਦਾ ਆ, ਠੀਕ ਹੈ।
ਜੀ। ਹੂੰ
ਇਹਦੇ ਲਈ ਜਿਹੜੇ ਤਾਂ ਮੰਨ ਲਓ ਕੋਈ ਬਠਿੰਡੇ ਤੋਂ ਫੋਰ ਐਗਜ਼ਾਮਪਲ ਜਿਹਦਾ ਪੇਪਰ ਚੰਡੀਗੜ੍ਹ ਆ ਗਿਆ, ਅਸੀਂ ਰਿਕਮੈਂਡ ਕਰਾਂਗੇ ਵੀ ਤੁਸੀਂ ਇੱਕ ਦਿਨ ਪਹਿਲਾਂ ਹੀ ਭਾਵੇਂ ਆ ਜਾਓ ਜੇ ਪੋਸੀਬਲ ਹੋਇਆ ਤਾਂ।
ਬਿਲਕੁਲ ਬਿਲਕੁਲ।
ਜੇ 100 ਕਿਲੋਮੀਟਰ ਤੋਂ ਜ਼ਿਆਦਾ ਦੂਰੀ ਦਾ ਸਫ਼ਰ ਹੈਗਾ ਤਾਂ ਸੇਮ ਡੇ ਟਰੈਵਲ ਕਰਨ ਦੀ ਕੋਸ਼ਿਸ਼ ਨਾ ਕਰਿਓ। ਹੁੰਦਾ ਕੀ ਹੈ, ਰੱਬ ਨਾ ਕਰੇ ਕਈ ਵਾਰ ਉਹ ਗੱਡੀ ਪੈਂਚਰ ਹੋ ਗਈ ਜਾਂ 100 ਸਿਆਪੇ ਪੈ ਜਾਂਦਾ, ਕਿਤੇ ਟ੍ਰੈਫਿਕ ਜਾਮ ਲੱਗ ਗਿਆ ਜਾਂ ਕਈ ਵਾਰ ਕਿਸੇ ਨੇ ਧਰਨਾ ਦੇ ਦਿੱਤਾ, ਠੀਕ ਆ, ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ।
ਕੁਛ ਵੀ ਹੋ ਸਕਦਾ ਹੈ ਐਂਡ ਪੁਆਇੰਟ ਤੇ, ਬੱਸਾਂ ਨਹੀਂ ਚੱਲ ਰਹੀਆਂ ਸਰ, ਮੇਨ ਗੱਲ।
ਹਾਂ, ਕਈ ਵਾਰ ਬੱਸਾਂ ਨਹੀਂ ਚੱਲਦੀਆਂ ਨੇ। ਸੋ ਤੁਸੀਂ ਟਰਾਈ ਕਰਨਾ ਕਿ ਬਾਈ ਜਿਹੜੇ ਦੂਰ ਵਾਲੇ ਹੈਗੇ ਆ 100 ਕਿਲੋਮੀਟਰ ਤੋਂ ਜਾਂ 20, 30, 50 ਕਿਲੋਮੀਟਰ ਤੋਂ, ਚਲੋ ਸੇਮ ਡੇ ਆ ਸਕਦੇ ਨੇ।
ਹੂੰ ਹੂੰ
ਜਿਹੜੇ ਦੂਰ ਆ 100 ਕਿਲੋਮੀਟਰ ਵਾਲੇ ਹੈਗੇ ਆ, ਤੁਸੀਂ ਇੱਕ ਦਿਨ ਪਹਿਲਾਂ ਹੀ ਆਪਦੇ ਸੈਂਟਰ ਦੇ ਸ਼ਹਿਰ ਵਿੱਚ ਪਹੁੰਚ ਜਾਇਓ।
ਬਿਲਕੁਲ
ਹੋਟਲ ਵਗੈਰਾ ਲੈ ਕੇ ਜਿੱਥੇ ਇੰਨੀ ਮਿਹਨਤ ਕੀਤੀ ਆ ਉੱਥੇ ਇੱਕ ਹੋਟਲ ਦਾ ਖਰਚਾ ਹੋਰ ਚੱਕ ਲਿਓ ਅਤੇ ਉੱਥੇ ਰਹੋ, ਰਾਤ ਨੂੰ ਸਵੇਰ ਨੂੰ ਪੇਪਰ ਦੇਣ ਜਾਇਓ।
ਬਿਲਕੁਲ
ਇਹ ਸਾਡੀ ਸਲਾਹ ਆ, ਮੰਨਿਓ ਤੁਸੀਂ ਆਪਦੀ ਬਾਈ, ਕਿਉਂ ਜੀ?
ਬਿਲਕੁਲ ਬਿਲਕੁਲ। ਐਂਡ ਸਰ, ਪਹੁੰਚਣਾ ਕਦੋਂ ਹੈ? ਜਿਹੜਾ ਟਾਈਮ ਤੁਹਾਨੂੰ ਦਿੱਤਾ ਗਿਆ ਹੈ, ਚਾਹੇ ਤੁਹਾਡਾ ਸੈਂਟਰ ਦੂਰ ਹੈ, ਪਰ ਤੁਸੀਂ ਇਹ ਮਨ ਵਿੱਚ ਨਾ ਲੈ ਕੇ ਜਾਇਓ ਕਿ ਬਈ 11 ਵਜੇ ਪਹੁੰਚਣਾ ਆਪਾਂ।
ਹਾਂ,
11 ਤੋਂ 1 ਤੁਹਾਡਾ ਪੇਪਰ ਸਟਾਰਟ ਹੈ, ਉਹਨਾਂ ਨੇ ਉਸ ਤੋਂ ਬਾਅਦ ਤੇ ਤੁਹਾਨੂੰ ਵੜਨ ਨਹੀਂ ਦੇਣਾ ਅੰਦਰ। ਪਰ ਐਡਮਿਟ ਕਾਰਡ 'ਚ ਇਹ ਲਿਖਿਆ ਹੈ, ਐਂਡ 2021 ਦੇ ਪੇਪਰ ਸਾਡੇ ਟਾਈਮ ਵੀ ਇਹੀ ਹੋਇਆ ਸੀਗਾ ਕਿ ਤੁਹਾਨੂੰ ਇੱਕ ਟਾਈਮ ਸਲੋਟ ਅਲਾਟ ਕੀਤਾ ਜਾਏਗਾ। ਤੁਸੀਂ 5 ਤਰੀਕ, ਮਤਲਬ 1-2 ਦਿਨ ਰਹਿ ਗਏ ਨੇ, 5 ਤਰੀਕ ਨੂੰ PPSC ਦੀ ਵੈਬਸਾਈਟ ਤੇ ਇੱਕ ਟਾਈਮ ਸਲੋਟ ਦਾ ਸ਼ਡਿਊਲ ਆ ਜਾਏਗਾ ਬੱਚੇ। ਤੁਸੀਂ ਉਹਦੇ ਵਿੱਚ ਆਪਣਾ ਰੋਲ ਨੰਬਰ ਸਰਚ ਕਰਨਾ ਹੈ ਤੇ ਤੁਹਾਡਾ ਜਿਹੜਾ ਰੋਲ ਨੰਬਰ ਹੈ ਲਿਖਿਆ ਹੋਏਗਾ, ਤੁਹਾਡਾ ਸੈਂਟਰ ਲਿਖਿਆ ਹੋਏਗਾ ਐਂਡ ਤੁਹਾਡਾ ਰਿਪੋਰਟਿੰਗ ਟਾਈਮ ਉਸ ਤੇ ਲਿਖਿਆ ਹੋਏਗਾ। ਤੁਸੀਂ ਉਸੇ ਰਿਪੋਰਟਿੰਗ ਟਾਈਮ ਦੇ ਅੰਦਰ ਜਾ ਕੇ ਸੈਂਟਰ ਵਿੱਚ ਐਂਟਰ ਕਰਨਾ ਹੈ, ਉਸ ਤੋਂ ਬਾਅਦ ਨਹੀਂ, ਉਸ ਤੋਂ ਪਹਿਲਾਂ ਨਹੀਂ, ਠੀਕ ਹੈ ਜੀ।
ਜਿਵੇਂ ਐਗਜ਼ਾਮਪਲ ਦੇ ਲਈ 11 ਵਜੇ ਪੇਪਰ ਸ਼ੁਰੂ ਹੋਣਾ ਆ, ਬੋਰਡ ਕੀ ਕਰਦਾ ਹੁੰਦਾ, ਯਾਨੀ ਕਿ ਤੁਹਾਨੂੰ ਨਾ 10:30 ਤੱਕ ਸਾਰਿਆਂ ਨੂੰ ਅੰਦਰ ਵਾੜ ਲੈਂਦੇ ਆ, 10:45 ਤੱਕ, ਉਦੋਂ ਬਾਅਦ ਫਿਰ ਬੰਦ ਕਰ ਦਿੰਦੇ ਐਂਟਰੀ ਨਹੀਂ।
ਜੀ ਜੀ ਜੀ।
ਅਤੇ ਇਹ ਨਹੀਂ ਹੈਗਾ ਵੀ ਸਾਰੇ ਬੱਚੇ ਕਹਿਣ ਵੀ ਅਸੀਂ 10:45 ਐਂਟਰੀ ਕਰਨੀ, ਫਿਰ ਤਾਂ ਲਾਈਨ ਬਹੁਤ ਲੰਬੀ ਲੱਗ ਜੂਗੀ। ਉਹ ਕੀ ਕਰਦੇ ਆ, ਕਿਸੇ ਨੂੰ ਟਾਈਮ ਦੇ ਦਿੰਦੇ ਆ, ਤੁਸੀਂ 9 ਤੋਂ 9:30 ਦੇ ਵਿੱਚ ਆ ਜਾਓ।
ਬਹੁਤ ਲੰਬੀ ਲੱਗ ਜਾਏਗੀ
ਮੰਨ ਲਓ ਕੁਛ ਬੱਚਿਆਂ ਨੂੰ ਇਹ ਟਾਈਮ ਦਿੱਤਾ ਵੀ 9 ਤੋਂ 9:30, ਕੁਛ ਬੱਚਿਆਂ ਨੂੰ ਟਾਈਮ ਸਲੋਟ ਦਿੱਤਾ 10 ਤੋਂ 10:30 ਦੇ ਦਿੱਤਾ, ਕਈਆਂ ਨੂੰ 9:30 ਤੋਂ 10 ਦੇ ਦਿੱਤਾ। ਸੋ ਇੱਦਾਂ ਟਾਈਮ ਸਲੋਟ ਹੋਊਗਾ, ਆਪਦਾ ਟਾਈਮ ਸਲੋਟ ਚੈੱਕ ਕਰ ਲਿਓ, ਫਿਰ ਹੀ ਉਸ ਤਰੀਕੇ ਨਾਲ ਜਾਇਓ, ਕਿਉਂਕਿ ਉਦੋਂ ਬਾਅਦ ਅਤੇ ਉਦੋਂ ਪਹਿਲਾਂ ਉਹਨਾਂ ਨੇ ਐਂਟਰ ਤੁਹਾਨੂੰ ਨਹੀਂ ਕਰਨ ਦੇਣਾ, ਠੀਕ ਆ।
ਜੀ। ਨਹੀਂ ਕਰਨ ਦੇਣਾ,
ਸੋ ਬਾਈ ਆਪਦਾ ਟਾਈਮ ਸਲੋਟ ਜ਼ਰੂਰ ਚੈੱਕ ਕਰ ਲਿਓ।
ਬਿਲਕੁਲ। ਐਂਡ ਇਹ ਅਪਡੇਟ ਹੋ ਜਾਏਗਾ, 3 ਤਰੀਕ ਹੋ ਗਈ ਹੈ, ਉਹਨਾਂ ਨੇ 2 ਡੇਜ਼ ਬਿਫੋਰ ਐਗਜ਼ਾਮ ਲਿਖਿਆ ਸੀਗਾ, 5 ਤਰੀਕ ਨੂੰ ਇਹ ਹੋ ਜਾਏਗਾ, ਠੀਕ ਹੈ ਜੀ।
ਹਾਂਜੀ,
ਸੋ ਸਰ, ਆਪਣੇ ਕੋਲ ਟੈਂਜੀਬਲ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਤੇ ਹੋ ਗਈਆਂ ਖਤਮ।
ਹਾਂ, ਮਤਲਬ ਇਹ ਚੀਜ਼ਾਂ, ਬਾਕੀ ਜੁਐਲਰੀ ਵਗੈਰਾ ਬਾਈ ਉਹ ਮੌਕੇ 'ਤੇ ਹੁੰਦੀ ਆ, ਕਈ ਵਾਰੀ ਆਫੀਸਰ ਸਟ੍ਰਿਕਟ ਹੁੰਦੇ ਆ, ਨਾ ਹੀ ਪਾ ਕੇ ਜਾਇਓ, ਮਤਲਬ ਇੱਕ ਦਿਨ ਨਾ ਪਾ ਕੇ ਜਾਓਗੇ।
ਹਾਂ, ਅਵੋਇਡ ਹੀ ਕਰੋ ਸਰ, ਮੈਂ ਤਾਂ ਕਹਿੰਦਾ ਅਵੋਇਡ ਕਰੋ। ਮਤਲਬ ਹਾਂ, ਕੋਈ ਮਤਲਬ ਐਵੇਂ ਮਤਲਬ ਸਰ, ਪਿਛਲੀ ਵਾਰ ਬਹੁਤ ਇੱਕ ਮੈਨੂੰ ਪਰਸਨਲ ਯਾਦ ਹੈ, ਮੁੱਦਾ ਪਿਆ ਸੀ ਕੜੇ ਵਜੋਂ, ਤੇ ਉਹਨਾਂ ਨੇ ਕਿਹਾ ਸੀ ਵੀ ਕੜੇ ਵੀ ਤੁਸੀਂ ਕਿਉਂ ਪਾ ਕੇ ਆਏ ਹੋ।
ਹਾਂ, ਹੂੰ ਹੂੰ।
ਅੱਛਾ, ਗਲ ਵਿੱਚ ਕਈ ਵਾਰ ਆਪਾਂ ਧਾਗਾ ਬੰਨ੍ਹ ਲੈਂਦੇ ਹਾਂ, ਉਹਦਾ ਵੀ ਆਬਜੈਕਸ਼ਨ ਕੀਤਾ ਸੀ ਉਹਨਾਂ ਨੇ ਰੇਜ਼। ਰੁਮਾਲ ਦਾ ਵੀ ਇੱਕ ਵਾਰ ਕੀਤਾ ਸੀ ਵੀ ਰੁਮਾਲ ਵੀ ਕਿਉਂ ਲੈ ਕੇ ਜਾ ਰਹੇ ਹੋ। ਸੋ ਬਹੁਤ ਚੀਜ਼ਾਂ ਦਾ ਆਬਜੈਕਸ਼ਨ ਰੇਜ਼ ਕਰ ਸਕਦੇ ਆ। ਆਪਣੀ ਤਰਫੋਂ ਕੋਸ਼ਿਸ਼ ਕਰੋ, ਜਿੰਨਾ ਲਾਈਟ ਤੁਸੀਂ ਕੈਰੀ ਕਰੋਗੇ ਆਪਣੇ ਆਪ ਨੂੰ, ਉਨਾ ਵਧੀਆ ਰਹੇਗਾ, ਠੀਕ ਹੈ ਜੀ।
ਪਾਣੀ ਬੋਟਲ ਕੋਈ ਵੀ ਇੱਦਾਂ ਦੀ ਨਹੀਂ ਹੋਣੀ ਚਾਹੀਦੀ ਜਿਹੜੀ ਕਵਰਡ ਹੋਵੇ, ਠੀਕ ਹੈ। ਹਾਂ, ਜੋ ਟਰਾਂਸਪੇਰੈਂਟ ਆ ਤਾਂ ਠੀਕ ਆ, ਚਲੋ ਪਾਣੀ ਉੱਥੇ ਹੁੰਦਾ ਆ, ਤੁਹਾਨੂੰ ਪਾਣੀ ਪੀਣਾ ਅਲਾਓ ਕਰ ਦਿੰਦੇ ਆ, ਬਟ ਕੋਈ ਤੁਸੀਂ ਕਹੋ ਵੀ ਬੰਦ ਬੋਤਲ ਜਿਹੜੀ ਮੈਟਲ ਦੀ ਆ, ਉਹ ਤੁਹਾਨੂੰ ਅਲਾਓ ਨਹੀਂ ਕਰਨਗੇ, ਬਾਹਰ ਰੱਖਣੀ ਪੈ ਜਾਂਦੀ ਆ।
ਜੀ ਜੀ ਜੀ।
ਐਂਡ ਨਾਲ ਦੀ ਨਾਲ ਘੜੀਆਂ ਕਹਿ ਤਾਂ, ਜਮੈਟਰੀ ਬਾਕਸ ਤੋਂ ਰੋਕਦੇ ਹੁੰਦੇ ਆ ਉਹ ਨੋਰਮਲੀ,
ਹਾਂ, ਬਸ ਪੈਨ ਲੈ ਕੇ ਜਾਓ, ਹੋਰ ਕੁਝ ਨਹੀਂ, ਠੀਕ ਹੈ ਜੀ, ਪੈਨਸਿਲ ਦੀ ਲੋੜ ਹੀ ਨਹੀਂ ਹੈ।
ਬਾਹਲੇ ਬੱਚਿਆਂ ਨੂੰ ਆਦਤ ਹੁੰਦੀ ਜਮੈਟਰੀ ਬਾਕਸ, ਹਾਂ, ਉਹ ਨਹੀਂ ਦਿੰਦੇ ਹੁੰਦੇ।
ਹਾਂ, ਬਿਲਕੁਲ ਠੀਕ ਹੈ ਜੀ। ਸੋ ਇਹ ਗੱਲ ਸੀਗੀ ਬਈ ਟੈਂਜੀਬਲ ਚੀਜ਼ਾਂ ਦੀ, ਜੋ ਹੱਥ 'ਚ ਫੜੀ ਜਾ ਸਕਦੀ ਹੈ, ਮਹਿਸੂਸ ਕਰੀ ਜਾ ਸਕਦੀ ਹੈ। ਹੁਣ ਆਪਾਂ ਗੱਲ ਕਰਾਂਗੇ ਜੋ ਸ਼ਾਇਦ ਮਹਿਸੂਸ ਨਹੀਂ ਕੀਤਾ, ਜੋ ਸ਼ਾਇਦ ਹੱਥ 'ਚ ਫੜਿਆ ਨਹੀਂ ਜਾ ਸਕਦਾ ਪਰ ਮਹਿਸੂਸ ਕਰਨਾ ਤੁਸੀਂ, ਉਹ ਕੀ ਚੀਜ਼ ਹੈ ਸਰ, ਕੀ ਨਾਲ ਲੈ ਕੇ ਜਾਣਾ ਬੱਚਿਆਂ ਨੇ?
ਦੇਖੋ, ਸਭ ਤੋਂ ਜ਼ਰੂਰੀ ਅਸੀਂ ਇਹ ਤਾਂ ਪੁੱਛ ਲਿਆ, ਇੱਕ ਚੀਜ਼ ਆ ਜਿਹਨੇ ਤੁਹਾਨੂੰ ਐਗਜ਼ਾਮ 'ਚ ਸਾਥ ਦੇਣਾ ਆ, ਅਤੇ ਜੇ ਉਹ ਤੁਹਾਡੇ ਕੋਲ ਚੀਜ਼ ਹੈਗੀ ਆ, ਤੁਹਾਡਾ ਐਗਜ਼ਾਮ ਕਲੀਅਰ ਹੋਣ ਦੇ ਚਾਂਸ ਬਹੁਤ ਵੱਧ ਜਾਂਦੇ ਆ, ਠੀਕ ਹੈ। ਉਹ ਚੀਜ਼ ਕੀ ਆ? ਤੁਹਾਡਾ ਦਿਮਾਗ। ਸਰ, ਇੱਕ ਵਾਰ ਦਿਖਾ ਦਿਓ ਜੀ।
ਜੀ ਬਿਲਕੁਲ ਜੀ, ਬਿਲਕੁਲ। ਹਾਂ ਹਾਂ, ਲਓ ਸਰ, ਲਓ ਜੀ।
ਦਿਮਾਗ ਜ਼ਰੂਰ ਨਾਲ ਲੈ ਕੇ ਜਾਣਾ ਆ। ਹੁਣ ਇਹ ਦਿਮਾਗ ਵਾਲੀ ਗੱਲ ਕਿੱਦਾਂ ਹੋ ਗਈ? ਅਕਸਰ ਅਸੀਂ ਇੱਕ ਦਿਨ ਨਾ ਉਸ ਦਿਨ ਐਗਜ਼ਾਮ ਵਾਲੇ ਦਿਨ ਡਾਈਟ ਦਾ ਬਹੁਤ ਧਿਆਨ ਰੱਖਿਓ, ਮਤਲਬ ਇਹ ਨਾ ਹੋਵੇ ਸਵੇਰੇ ਖਾ ਕੇ ਮੂਲੀਆਂ ਵਾਲੇ ਚਾਰ ਚਾਰ ਪਰੌਂਠੇ ਤੁਸੀਂ ਕਹੋ ਪੇਪਰ ਦੇਣ ਜਾਣਾ, ਫਿਰ ਨੀਂਦ ਆਉਣ ਲੱਗ ਪੈਂਦੀ ਹੁੰਦੀ ਆ। ਸੋ ਡਾਈਟ ਦਾ ਧਿਆਨ ਰੱਖਿਓ, ਜਮਾਂ ਭੁੱਖੇ ਵੀ ਨਹੀਂ ਜਾਣਾ, ਜਮਾਂ ਰੱਜ ਕੇ ਵੀ ਨਹੀਂ ਜਾਣਾ, ਜ਼ਿਆਦਾ ਭੁੱਖਿਆਂ ਦੀ ਐਸਿਡਿਟੀ ਬਣ ਕੇ ਸਿਰ ਦੁਖਣ ਲੱਗ ਪੈਂਦਾ।
ਹੂੰ
ਸੋ ਨੋਰਮਲ ਆਪਦੀ ਡਾਈਟ ਰੱਖੋ ਅਤੇ ਦਿਮਾਗ ਐਕਟਿਵ ਜ਼ਰੂਰ ਰੱਖਿਓ, ਉਧਰ ਲੈ ਕੇ ਜਾਣਾ ਨਾਲ।
ਬਿਲਕੁਲ।
ਸਾਨੂੰ ਪ੍ਰੈਸ਼ਰ ਹੋ ਜਾਂਦਾ ਆ, ਸਾਨੂੰ ਟੈਨਸ਼ਨ ਹੋ ਗਈ ਆ, ਐਨਜ਼ਾਇਟੀ ਹੋ ਗਈ, ਸਾਨੂੰ ਹਿਸਾਬ ਨਹੀਂ ਆਉਂਦਾ ਵੀ ਕੀ ਕਰੀਏ ਸਰ ਹੁਣ, ਸਾਨੂੰ ਤਾਂ ਜੀ ਪਤਾ ਨਹੀਂ ਲੱਗਦਾ, ਕੁਐਸਚਨ ਦੇਖ ਕੇ ਡਰ ਗਏ ਆ।
ਹੂੰ
ਅਤੇ ਜੇ ਤੁਹਾਡਾ ਸਭ ਤੋਂ ਬੈਸਟ ਦੋਸਤ, ਫਰੈਂਡ ਮਾਈਂਡ ਤੁਹਾਡੇ ਨਾਲ ਆ ਨਾ, ਤਾਂ ਤੁਸੀਂ ਉਸ ਪੇਪਰ ਨੂੰ ਬਹੁਤ ਵਧੀਆ ਟੈਕਲ ਕਰੋਗੇ। ਉਹ 2 ਘੰਟੇ ਜਿਹੜੇ ਹੋਣਗੇ ਉਸ ਪ੍ਰੀ ਦੇ GS ਦੇ ਤੇ ਇੱਦਾਂ ਹੀ ਸੀ ਸੈਟ ਦੇ ਜਿਹੜੇ 2 ਘੰਟੇ ਹੋਣਗੇ, ਉਹ ਐਂ ਲਾ ਲਓ ਵੀ ਤੁਹਾਡੀ ਸਾਰੀ ਪਿਛਲੀ ਮਿਹਨਤ ਦਾ ਰਿਜ਼ਲਟ ਉਹਨਾਂ ਨੇ ਦੇਣਾ ਆ।
ਬਿਲਕੁਲ। ਬਿਲਕੁਲ।
ਐਂਡ ਜੇ ਤੁਸੀਂ ਉਹ 2 ਘੰਟੇ ਦੇ ਵਿੱਚ ਵਧੀਆ ਆਪਣੇ ਆਪ ਨੂੰ ਰੀਪ੍ਰਜੈਂਟ ਨਾ ਕਰ ਪਾਏ, ਤੁਸੀਂ ਜੋ ਹੁਣ ਤੱਕ ਪੜ੍ਹਿਆ ਉਸ ਦਿਮਾਗ ਨੇ ਉਹਨੂੰ ਪ੍ਰੋਡਿਊਸ ਦੁਬਾਰਾ ਨਾ ਕੀਤਾ, ਰੀਕਾਲ ਦੁਬਾਰਾ ਨਾ ਕੀਤਾ, ਜਿਹੜੀ ਇਨਫੋਰਮੇਸ਼ਨ ਦੇ ਵਿੱਚ ਹੈਗੀ ਆ ਉਹਦਾ ਯੂਜ਼ ਕਰਕੇ ਉਹਨੇ MCQs attempt ਸਹੀ ਨਾ ਕੀਤੇ, ਤਾਂ ਸਾਡੀ ਮਿਹਨਤ ਸਾਰੀ ਜ਼ੀਰੋ ਮੰਨੀ ਜਾਊਗੀ। ਤੁਹਾਡੀ ਮਿਹਨਤ ਦਾ ਕਿਸੇ ਨੇ ਮੁੱਲ ਨਹੀਂ ਪਾਉਣਾ। ਸੋ ਬਾਈ ਉਸ ਦਿਨ ਦਿਮਾਗ ਵਧੀਆ ਤਰੀਕੇ ਨਾਲ ਯੂਟੀਲਾਈਜ਼ ਕਰਨਾ ਆ ਤੇ ਨਾਲ ਜ਼ਰੂਰ ਲੈ ਕੇ ਜਾਓ। ਕਿਉਂ ਸਰ?
ਸਰ ਨੇ ਕਿਹਾ ਦਿਮਾਗ ਤੁਹਾਡਾ ਸਭ ਤੋਂ ਵੱਡਾ ਦੋਸਤ ਹੈ, ਪਰ ਉਸ ਦੋਸਤ ਦੇ ਨਾ ਦੋ ਬਹੁਤ ਵੱਡੇ ਦੁਸ਼ਮਣ ਵੀ ਨੇ।
ਹਾਂ।
ਸਭ ਤੋਂ ਪਹਿਲਾਂ ਦੁਸ਼ਮਣ ਹੁੰਦਾ ਤੁਹਾਡਾ ਐਂਗਜ਼ਾਇਟੀ ਐਂਡ ਉਸ ਤੋਂ ਬਾਅਦ ਸਟ੍ਰੈਸ। ਇਹ ਜਿਹੜੇ ਤੁਹਾਡੇ ਦੁਸ਼ਮਣ ਨੇ ਨਾ ਬਈ, ਇਹਨਾਂ ਨੂੰ ਕਾਬੂ ਕਰਨਾ ਹੈ, ਠੀਕ ਹੈ ਜੀ? ਇਹ ਜਮਾ ਨਹੀਂ ਹੋਣੀ ਚਾਹੀਦੀ। ਮੈਨੂੰ ਪਤਾ ਸਰ ਤੁਸੀਂ ਕਹੋਗੇ ਵੀ ਕਹਿਣਾ ਬੜਾ ਸੌਖਾ ਹੈ, ਹੈ ਨਾ ਜੀ, ਕੀ ਕਰੀਏ? ਜੋ ਵੀ ਤੁਸੀਂ ਕਰ ਸਕਦੇ ਹੋ ਉਹਨੂੰ ਟੈਕਲ ਕਰਨ ਵਾਸਤੇ। ਕਿਸੇ ਨੂੰ ਯੋਗਾ ਪਸੰਦ ਹੈ ਆ, ਮੇਰੇ ਵਰਗੇ ਬੰਦੇ ਨੂੰ ਖਾਣਾ ਪਸੰਦ ਹੈ, ਠੀਕ ਹੈ ਜੀ? ਜੋ ਵੀ ਤੁਸੀਂ ਕਰ ਸਕਦੇ ਹੋ ਟੂ ਟੈਕਲ ਦਿਸ, ਉਹ ਕਰੋ। Your mind works in very mysterious ways, ਠੀਕ ਹੈ ਨਾ? ਉੱਥੇ ਜਾ ਕੇ ਤੁਸੀਂ ਤੁੱਕਾ ਲਾਓਗੇ, ਤੁਹਾਡਾ ਠੀਕ ਹੋ ਜਾਏਗਾ। ਕਿਉਂ ਠੀਕ ਹੋਏਗਾ? ਤੁਹਾਡੇ ਮਾਈਂਡ ਐਂਗਜ਼ਾਇਟੀ ਨਹੀਂ ਸੀਗੀ। ਸ਼ਾਇਦ ਤੁਸੀਂ 2 ਸਾਲ ਪਹਿਲਾਂ ਕੋਈ ਚੀਜ਼ ਪੜ੍ਹੀ ਸੀ, 2 ਮਹੀਨੇ ਪਹਿਲਾਂ ਕੋਈ ਚੀਜ਼ ਪੜ੍ਹੀ ਸੀ, ਉਹ ਦਿਮਾਗ ਨੇ ਉਹ ਚੱਕ ਲਈ ਤੇ ਤੁਹਾਡਾ ਆਨਸਰ ਠੀਕ ਕਰਾਤਾ। ਬਟ ਉਹ ਉਸੇ ਟਾਈਮ ਹੋ ਸਕਦਾ ਹੈ, ਉਹ ਤਾਂ ਹੀ ਹੋ ਸਕਦਾ ਹੈ ਜੇ ਤੁਸੀਂ ਐਂਗਜ਼ਾਇਟੀ ਐਂਡ ਸਟ੍ਰੈਸ ਵਿੱਚ ਨਹੀਂ ਹੋ। ਸੋ ਇਹੀ ਤੁਹਾਡੇ ਲਈ ਕਹਿ ਲਓ ਕਿ ਅਖੀਰਲਾ ਗੁਰੂ ਮੰਤਰ ਇਹੀ ਹੈ ਸਾਡੇ ਵੱਲੋਂ ਕਿ you have done enough. ਬਹੁਤ ਪੇਪਰ ਸੋਲਵ ਕਰ ਲਏ, ਬਹੁਤ ਕੰਟੈਂਟ ਰੱਟ ਲਿਆ, ਬਹੁਤ ਜ਼ਿਆਦਾ MCQ solve ਕਰ ਲਏ, ਪੇਪਰ ਦੇ ਲਏ, ਹੁਣ ਬਸ ਉਹਨਾਂ ਨੂੰ ਕੰਸੋਲੀਡੇਟ ਕਰੋ ਤੇ ਐਗਜ਼ਾਮ ਸੈਂਟਰ ਵਾਲੇ ਦਿਨ ਕੋਈ ਵੀ ਸਟ੍ਰੈਸ ਐਂਗਜ਼ਾਇਟੀ ਨਾਲ ਨਾ ਲੈ ਕੇ ਜਾਇਓ।
ਸ਼ਨੀਵਾਰ ਦਾ ਵਧੀਆ ਰਿਲੈਕਸ ਕਰਿਓ, ਸੰਡੇ ਪੇਪਰ ਆ।
ਬਿਲਕੁਲ
ਉਹੀ ਗੱਲ ਆ ਵੀ ਕੋਸ਼ਿਸ਼ ਕਰੋ ਸ਼ਨੀਵਾਰ ਪਹੁੰਚ ਜਿਓ ਆਪਦੇ ਸੈਂਟਰ ਦੇ ਨੇੜੇ ਤੇ ਸੰਡੇ ਨੂੰ ਐਗਜ਼ਾਮ ਦਿਓ। ਸਭ ਤੋਂ ਵੱਧ ਜਿਹੜੀ ਗੱਲ ਸਰ ਨੇ ਵੀ ਕੀਤੀ ਆ ਵੀ ਕੁਐਸਚਨ ਪੇਪਰ ਨੂੰ ਧਿਆਨ ਨਾਲ ਰੀਡ ਜ਼ਰੂਰ ਕਰਿਓ, ਕਾਹਲੀ ਨਹੀਂ ਕਰਨੀ।
ਜੀ।
ਸਾਡਾ ਟਾਰਗੇਟ ਕੀ ਆ ਵੀ ਅਸੀਂ 60 ਕੁਐਸਚਨ ਸਹੀ ਕਰਕੇ ਆਉਣੇ ਆ ਘੱਟੋ ਘੱਟ। ਮੈਨੂੰ ਲੱਗਦਾ ਜੇ ਤੁਸੀਂ ਇੰਨੇ ਕੁ ਕਰ ਲਏ ਤਾਂ ਸਮਝੋ ਤੁਸੀਂ ਪ੍ਰੀ ਕਲੀਅਰ ਕਰ ਲਓਗੇ। 60 ਮਤਲਬ 120 ਦੇ ਅਰਾਊਂਡ। ਇੰਨੀ ਕੁ 120 'ਚ ਕਿੰਨੀ ਕੱਟ ਆਫ ਜਾਊਗੀ ਉਹ ਸਾਨੂੰ ਨਹੀਂ ਪਤਾ, ਲੇਕਿਨ ਹਾਂ ਮਤਲਬ ਜੇ ਤੁਸੀਂ 120 ਦੇ ਅਰਾਊਂਡ ਸਹੀ ਕਰ ਰਹੇ ਹੋ ਤਾਂ ਮੇਬੀ ਤੁਸੀਂ ਵਧੀਆ ਕੈਟੇਗਰੀ ਦੇ ਸਟੂਡੈਂਟ ਦੀ ਕੈਟੇਗਰੀ ਵਿੱਚ ਆ ਜਾਓਗੇ ਐਂਡ ਤੁਹਾਡੇ ਐਗਜ਼ਾਮ ਕਲੀਅਰ ਹੋਣ ਦੇ ਚਾਂਸ ਵੱਧ ਜਾਣਗੇ ਬਾਕੀਆਂ ਨਾਲੋਂ ਜ਼ਿਆਦਾ।
ਹੂੰ
ਤੇ 100 ਵੱਲੋਂ ਅਸੀਂ ਨਹੀਂ ਭੱਜਣਾ, ਠੀਕ ਹੈ। ਹਾਂ, 60 ਤੋਂ 65 ਹੁੰਦੇ ਆ, ਵੈਰੀ ਗੁੱਡ ਆ।
ਹੂੰ
ਤੇ ਮਤਲਬ ਹਾਂ 50 ਤੇ ਨਾ ਆਇਓ, ਮੇਬੀ 50 ਵਾਲਾ ਰਿਸਕ ਹੋ ਸਕਦਾ ਆ।
ਹੂੰ
ਕਿਉਂ ਸਰ 50 ਵਾਲਾ ਰਿਸਕ ਹੋ ਸਕਦਾ ਜੀ?
ਹੂੰ
ਸੋ 60 ਤੱਕ ਰਹੋਗੇ ਤਾਂ ਗੁੱਡ ਰਹੂਗਾ, ਉਹਨੂੰ ਦੋ ਚਾਰ ਉੱਪਰ ਥੱਲੇ ਹੋ ਜਾਣਗੇ, ਗੱਲ ਵੱਖਰੀ ਹੈ।
ਜੀ। ਹੂੰ ਹੂੰ ਹੂੰ
ਸੋ ਜਿੰਨਾ ਵਧੀਆ ਤੁਸੀਂ ਕੁਐਸਚਨ ਰੀਡ ਕਰੋਗੇ, ਜਿੰਨੀ ਸਮਝਦਾਰੀ ਨਾਲ ਮਾਈਂਡ ਨੂੰ ਕੂਲ ਕਰਕੇ, ਕਾਮ ਕਰਕੇ ਜਿੰਨਾ ਤੁਸੀਂ ਉਹਨੂੰ ਕੁਐਸਚਨ ਨੂੰ ਪੜ੍ਹੋਗੇ, ਉਹਨੂੰ ਦੇਖੋਗੇ ਚ ਕਰੈਕਟ ਪੁੱਛਿਆ, ਇਨਕਰੈਕਟ ਪੁੱਛਿਆ ਆ, ਤਾਂ ਮੇਬੀ ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ। ਜੇ ਅਸੀਂ ਉਹੀ ਹੋ ਗਿਆ ਪੈਨਿਕ ਹੋਈ ਜਾਂਦੇ ਹਾਂ, ਸਾਨੂੰ ਵਾਰ-ਵਾਰ ਧਿਆਨ ਲੱਗੀ ਜਾਂਦੀ ਆ। ਅਸੀਂ ਕਈ ਵਾਰ ਦੇਖਿਆ ਆਪਦੇ ਟਾਈਮ 'ਤੇ ਕਈ ਉੱਠ ਉੱਠ ਕੇ ਵਾਸ਼ਰੂਮ ਹੀ ਜਾਈ ਜਾਂਦੇ ਹੁੰਦੇ ਵਿੱਚੋਂ ਵੀ, ਉਹ ਕਿਹੜਾ ਪੇਪਰ ਉੱਥੇ ਕਲੀਅਰ ਹੋਣਾ, ਪੇਪਰ ਤਾਂ ਇੱਥੇ ਕਰਨਾ ਪੈਣਾ ਨਾ।
ਹੂੰ
ਸੋ ਉਹ ਚੀਜ਼ਾਂ ਨੂੰ ਦਿਮਾਗ 'ਚੋਂ ਕੱਢ ਕੇ ਉਹ 2 ਘੰਟੇ, ਕਿਉਂਕਿ ਸਾਰਿਆਂ ਦੀ ਉਸ ਦਿਨ ਪਹਿਲਾਂ ਕੀ ਪੜ੍ਹਿਆ, ਕਿਹਨੇ ਕੀ ਪੜ੍ਹਿਆ, ਉਹ ਸਾਰਾ ਕੁਛ ਇੱਕ ਲੈਵਲ 'ਤੇ ਹੁੰਦਾ ਹੈ।
ਹੂੰ
ਬਟ ਉਹ ਵਾਲਾ ਸਮਾਂ ਜਿਹੜਾ ਹੁੰਦਾ 2 ਘੰਟੇ ਦਾ ਐਗਜ਼ਾਮ ਦਾ, ਉਹ ਬਹੁਤ ਕਹਿ ਲਓ ਵੀ ਡਿਸਾਈਡਡ ਟਾਈਮ ਹੁੰਦਾ ਵੀ ਕਿਹੜਾ ਬੱਚਾ ਅੱਗੇ ਜਾਊਗਾ, ਕਿਹੜਾ ਨਹੀਂ ਜਾਊਗਾ। ਕਈ ਵਾਰੀ ਬਹੁਤ ਪੜ੍ਹੇ ਲਿਖੇ ਵੀ ਰਹਿ ਜਾਂਦੇ ਆ ਤੇ ਕਈ ਵਾਰੀ ਜਿਨ੍ਹਾਂ ਨੇ ਠੀਕ ਠਾਕ ਪੜ੍ਹਿਆ ਹੁੰਦਾ, ਉਹ ਵੀ ਕਲੀਅਰ ਕਰ ਜਾਂਦੇ ਨੇ, ਕਿਉਂਕਿ ਉਹ 2 ਘੰਟੇ ਉਹਨਾਂ ਦੇ ਵਧੀਆ ਨਿਕਲ ਜਾਂਦੇ ਆ।
ਹੂੰ
ਸੋ ਉਹ 2 ਘੰਟੇ ਨੂੰ ਜ਼ਰੂਰ ਇੰਪੋਰਟੈਂਸ ਦੇ ਕੇ ਚੱਲੋ।
ਹੂੰ
ਇਹ ਨਾ ਸੋਚੋ ਵੀ ਮੈਂ ਤਾਂ ਘੱਟ ਪੜ੍ਹਿਆ ਆ, ਮੇਰਾ ਕੀ ਬਣੂਗਾ, ਜਾਂ ਉਹੀ ਮੈਂ ਤਾਂ ਸਾਰਾ ਕੁਝ ਪੜ੍ਹਿਆ, ਮੈਂ ਤਾਂ ਫੱਟੇ ਚੱਕ ਦੂੰਗਾ।
ਹੂੰ
ਸੋ ਇਹ ਵਾਲਾ ਓਵਰ ਕੌਨਫੀਡੈਂਸ ਤੇ ਅੰਡਰ ਕੌਨਫੀਡੈਂਸ ਦੇ ਵਿੱਚ ਆਪਣੇ ਆਪ ਨੂੰ ਨਾ ਰੱਖਿਓ।
ਬਿਲਕੁਲ ਬਿਲਕੁਲ।
ਰਿਐਲਿਟੀ ਨੂੰ ਫੇਸ ਕਰਿਓ ਤੇ ਵਧੀਆ ਕੁਐਸਚਨ ਪੇਪਰ ਨੂੰ ਰੀਡ ਕਰੋ। ਜੇ ਔਖਾ ਹੋਊਗਾ, ਸਭ ਦੇ ਲਈ ਔਖਾ ਹੋਊਗਾ, ਜੇ ਸੌਖਾ ਹੋਊਗਾ ਤਾਂ ਸਭ ਦੇ ਲਈ ਸੌਖਾ ਹੋਊਗਾ। ਠੀਕ ਹੈ ਜੀ? ਜੀ ਸਰ।
ਐਂਡ ਮਤਲਬ ਨਾ ਸਰ ਨੇ ਕਿਹਾ ਕਿ ਬਈ ਪੇਪਰ ਆਰਾਮ ਨਾਲ ਦੇਣਾ, ਐਂਡ ਇਹਦੇ ਵਿੱਚ ਨਾ ਸਰ ਦੋ ਪੇਪਰਾਂ ਦੀ ਗੱਲ ਕਰ ਰਹੇ ਆ।
ਹਾਂ,
ਇਹ ਕਦੀ ਨਾ ਮਤਲਬ ਆਪਣੇ ਦਿਲ 'ਚ ਕਦੀ ਨਾ ਲੈ ਕੇ ਆਇਓ ਕਿ ਪਤਾ ਨਹੀਂ ਮੇਰਾ ਪਹਿਲਾ ਪੇਪਰ ਕਿਹੋ ਜਿਹਾ ਹੋ ਗਿਆ ਤੇ ਬਈ ਮੈਂ ਦੂਸਰਾ ਪੇਪਰ ਨਹੀਂ ਦੇਣਾ। ਨਹੀਂ, ਪਹਿਲਾ ਪੇਪਰ ਦੇ ਕੇ ਜਦੋਂ ਬਾਹਰ ਨਿਕਲੋਗੇ ਨਾ 1 ਵਜੇ, ਕੁਐਸਚਨ ਪੇਪਰ ਗੱਡੀ 'ਚ ਰੱਖ ਦਿਓ, ਸਾਈਡ ਤੇ ਰੱਖ ਦਿਓ, ਸੁੱਟ ਦਿਓ, ਬਟ ਉਹਨੂੰ ਡਿਸਕਸ ਨਹੀਂ ਕਰਨਾ ਜਦੋਂ ਤੱਕ ਸੀ ਸੈਟ ਦਾ ਪੇਪਰ ਨਹੀਂ ਦਿੱਤਾ। ਭੁੱਲ ਜਾਓ, GS1 ਦਾ ਪੇਪਰ ਦੇ ਕੇ ਭੁੱਲ ਜਾਓ, ਨਾ ਕਿਸੇ ਦੋਸਤ ਨਾਲ ਡਿਸਕਸ ਕਰਿਓ, ਨਾ ਗੂਗਲ ਤੇ ਉਹਦੇ ਆਨਸਰ ਲੱਭਣ ਜਾਇਓ। ਅਸੀਂ ਵੀ ਕੁਝ ਨਹੀਂ ਪਾਵਾਂਗੇ, ਠੀਕ ਹੈ, ਨਾ ਤੁਸੀਂ ਸਾਨੂੰ ਦੇਖਿਓ, ਬਟ ਕਿਸੇ ਨੂੰ ਵੀ ਨਾ ਦੇਖਿਓ, ਠੀਕ ਹੈ?
ਕਿਸੇ ਨੂੰ ਨਾ ਦੇਖਿਓ ਯਾਰ ਮਾਮਾ।
That is your responsibility. ਇੱਕ ਵੀ ਕੁਐਸਚਨ ਗਲਤ ਨਿਕਲਿਆ, ਮਨੋਬਲ ਟੁੱਟ ਜਾਊਗਾ, ਸੀ ਸੈਟ ਦੇ ਪੇਪਰ ਤੇ ਇੰਪੈਕਟ ਪਏਗਾ। ਇਹ ਨਹੀਂ ਕਰਨਾ ਆਪਾਂ, ਠੀਕ ਹੈ ਜੀ? ਸੋ ਸਰ, ਇਹਦੇ ਵਾਸਤੇ ਇੱਕ ਹੋਰ ਸੈਸ਼ਨ ਲੈ ਆਵਾਂਗੇ, ਕੋਈ ਗੱਲ ਨਹੀਂ, ਆਪਾਂ ਇੱਕ ਹੋਰ ਸੈਸ਼ਨ ਅਲੱਗ ਤੋਂ ਕਰ ਲਾਂਗੇ, ਐਗਜ਼ਾਮ ਡੇ ਸਟ੍ਰੈਟਜੀ ਕੀ ਹੋਣੀ ਚਾਹੀਦੀ ਹੈ, ਠੀਕ ਹੈ ਜੀ?
ਹਾਂ,
ਬਾਕੀ ਤੁਸੀਂ ਮੈਨੂੰ ਲੱਗਦਾ ਸਾਰਾ ਕੁਝ ਦੇਖ ਹੀ ਲਿਆ ਜੀ। ਆਹ ਚੀਜ਼ਾਂ ਇਹਨਾਂ ਨੂੰ ਧਿਆਨ ਨਾਲ ਹੁਣੀ ਤਿਆਰ ਕਰਕੇ ਰੱਖ ਲਓ, ਖਾਸ ਕਰਕੇ ਫੋਟੋਆਂ ਨੂੰ, ਠੀਕ ਹੈ ਜੀ? ਕਈ ਵਾਰ ਇੱਕ ਦੋ ਟਾਈਮ ਲੱਗ ਜਾਂਦਾ ਹੁੰਦਾ, ਕਈਆਂ ਦੇ ਸਟੂਡੀਓ ਦੂਰ ਹੁੰਦੇ ਨੇ, ਤੇ ਫੋਟੋਆਂ ਕਢਾ ਕੇ ਹੁਣੀ ਰੱਖ ਲਓ।
ਬਸ ਹੁਣ ਜਿਹੜੇ ਇੱਕ ਦੋ ਦਿਨ ਹੈਗੇ ਆ, ਉਹ ਉਸ ਦਿਨ ਦੀ ਤਿਆਰੀ ਕਰੋ।
ਜੀ।
ਬਹੁਤ ਪੜ੍ਹ ਲਿਆ ਆਪਾਂ, ਇੱਕ ਅੱਧਾ ਦਿਨ ਹੋਰ ਆ। ਚਲੋ ਆਪਣੀ ਜਿਵੇਂ ਅੱਜ ਮੈਰਾਥਨ ਆ 5 ਵਜੇ, ਉਹ ਲਾ ਲਿਓ ਤੁਸੀਂ, ਸਭ ਨੂੰ ਪਤਾ ਹੋਊਗਾ ਰੀਜ਼ਨਿੰਗ ਦੀ।
ਹਾਂ ਸਰ, ਮੈਰਾਥਨਸ ਦਾ ਇੱਕ ਵਾਰ ਦੱਸ ਦਈਏ ਸਰ।
ਹਾਂ, ਅੱਜ 5 ਵਜੇ ਰੀਜ਼ਨਿੰਗ ਦੀ ਮੈਰਾਥਨ ਹੈ ਤੇ ਕੱਲ੍ਹ ਨੂੰ ਇੰਗਲਿਸ਼ ਦੀ ਮੈਰਾਥਨ ਆ।
ਹਾਂ। ਜੀ ਜੀ, ਪ੍ਰੋਪਰ ਰਿਵੀਜ਼ਨ ਹੋਏਗੀ ਬੱਚੇ, MCQ based revision ਹੋਏਗੀ ਤੁਹਾਡੀ ਸੀਸੈਟ ਦੀ, ਜ਼ਰੂਰ ਅਟੈਂਡ ਕਰਿਓ।
ਦੋਨੋਂ ਮੈਰਾਥਨ ਜ਼ਰੂਰ ਲਾਉਣੀਆਂ ਨੇ ਤੁਸੀਂ। ਹਾਂ, ਤੇ ਹਾਂ, ਮਤਲਬ ਨੈਗੇਟਿਵ ਮਾਰਕਿੰਗ ਤਾਂ ਨਹੀਂ ਹੈਗੀ? ਕਿਆ ਗੱਲਾਂ ਕਰਦੇ ਯਾਰ, ਅੱਜ ਪੁੱਛ ਰਹੇ ਹੋ ਤੁਸੀਂ। <laughs> ਮਤਲਬ ਜਿਹੜੀਆਂ ਅਸੀਂ ਗੱਲਾਂ ਕੀਤੀਆਂ ਨੇ, ਧਿਆਨ ਜ਼ਰੂਰ ਰੱਖਿਓ। ਸਰ ਨੇ ਬਹੁਤ ਵਧੀਆ ਪੁਆਇੰਟ ਦੱਸਿਆ ਵੀ ਉਹ ਜਿਹੜਾ GS ਦਾ ਪੇਪਰ ਹੋ ਗਿਆ, ਉਹ ਤੋਂ ਬਾਅਦ ਡਿਸਕਸ ਨਾ ਕਰਿਓ ਉਹ ਤੋਂ ਬਾਅਦ, ਕਿਉਂਕਿ ਉਹ ਫਿਰ ਸੀ ਸੈਟ ਲਈ ਅਸੀਂ ਵੈਸੇ ਹੀ ਹੁੰਦੇ ਹਾਂ।
ਹੂੰ ਹੂੰ ਜੀ।
ਸਰ, ਸਾਡੇ ਨਾਲ ਇੱਕ ਵਾਰ ਯਾਦ ਆ ਮੇਰੇ, 2017 ਦੀ ਗੱਲ ਆ ਸ਼ਾਇਦ, ਅਸੀਂ ਨਰਵਾਣਾ ਪਿੰਡ ਆ ਹਰਿਆਣੇ 'ਚ, ਬਾਰਡਰ 'ਤੇ ਪੰਜਾਬ 'ਤੇ ਪੈਂਦਾ, ਉਹ ਇੱਕ ਮੁੰਡੇ ਨੂੰ ਮਿਲ ਕੇ ਆਏ ਸੀ।
ਹੂੰ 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 ਠੀਕ ਹੈ ਜੀ।
ਉਹ ਹਰੇਕ ਵਾਰ ਉਹਦਾ ਪ੍ਰੀ ਮੇਨਸ ਵਧੀਆ, ਉਹ ਇੰਟਰਵਿਊ 'ਚ ਫਸਦਾ ਸੀ ਜਾ ਕੇ, ਥੋੜ੍ਹਾ ਈਗੋਇਸਟਿਕ ਸੀਗਾ ਅਤੇ ਉੱਥੇ ਜਾ ਕੇ ਫਿਰ ਗਲਤ ਸਟੇਟਮੈਂਟ ਦੇ ਦਿੰਦਾ ਸੀਗਾ।
ਹੂੰ ਹਾਂਜੀ ਹਾਂਜੀ।
ਅਤੇ ਉਹਨਾਂ ਇੱਕ ਵਾਰ ਗੱਲ ਹੋਈ, ਕਹਿੰਦਾ ਜੀ ਤੁਹਾਡੇ ਵਾਲੀ ਗੱਲ ਵੀ, ਉਹ ਕਹਿੰਦਾ ਇੱਕ ਵਾਰ ਨਾ ਮੈਂ 49 ਕੁਐਸਚਨ ਕਰਕੇ ਆਂਦੇ ਕਿ 50 ਸ਼ਾਇਦ, ਕੁਛ ਇੰਨੇ ਕੁ।
ਅੱਛਾ। ਹੂੰ
ਮੈਂ ਉਹਦੀ ਆਦਤ ਸੀਗੀ ਵੀ ਜਿੰਨਾ ਉਹ 100% ਆ, ਉਹ ਕਰਕੇ ਆਉਂਦਾ ਸੀਗਾ, ਗਲਤ ਨਹੀਂ ਸੀ।
ਹੂੰ ਹੂੰ ਹੂੰ
ਕਹਿੰਦਾ ਮੈਨੂੰ ਜੇ 1% ਵੀ ਸ਼ੱਕ ਆ, ਮੈਂ ਕੁਐਸਚਨ ਛੱਡ ਦਿੰਦਾ ਹੁੰਦਾ ਸੀਗਾ। ਉਹਦਾ ਇਹੋ ਜਿਹਾ ਸੁਭਾਅ ਸੀਗਾ।
ਹੂੰ
ਐਂਡ ਉਹ ਉਸ ਸਾਲ ਸ਼ਾਇਦ 17 ਦੀ ਕਦੋਂ ਦੀ ਗੱਲ ਆ, ਉਹ 98 ਦੇ ਅਰਾਊਂਡ ਕੱਟ ਆਫ ਗਈ ਸੀਗੀ।
ਹੂੰ
ਅਤੇ ਉਹ ਕਹਿੰਦਾ ਮੈਂ ਤਾਂ ਵੀ ਸੀ ਸੈਟ ਦਾ ਪੇਪਰ ਦੇ ਕੇ ਆਉਂਦਾ ਸੀਗਾ, ਹਾਲਾਂਕਿ ਮੈਨੂੰ ਸੀਗਾ ਵੀ ਪਤਾ ਨਹੀਂ ਕਲੀਅਰ ਨਹੀਂ ਹੋਣਾ, ਰਹਿਣ ਦਿੰਦੇ ਆ, ਛੱਡ ਦਿੰਦੇ ਆ, ਬਟ ਮੈਂ ਕਿਹਾ ਨਹੀਂ ਯਾਰ, ਹੋ ਸਕਦਾ।
ਹੂੰ ਉਹੀ ਗੱਲ ਹੈ।
ਇਸ ਕਰਕੇ ਤੁਸੀਂ ਆ ਕੇ ਦੇਖੋ ਵੀ ਯਾਰ ਮੇਰੇ ਤਾਂ ਸਰ ਨੇ ਕਿਹਾ ਸੀਗਾ 60 ਸਹੀ ਹੋਣੇ ਚਾਹੀਦੇ ਆ, ਮੇਰੇ ਤਾਂ 55 ਹੀ ਮੈਨੂੰ ਲੱਗ ਰਿਹਾ ਆ, ਬਾਕੀ ਤਾਂ ਮੈਂ ਤੁੱਕਾ ਲਾਇਆ, ਮੇਰੇ ਤਾਂ ਖਨੀ ਕਲੀਅਰ ਨਹੀਂ ਹੋਣਾ।
ਹੂੰ
ਅਸੀਂ PPSC board 'ਚ ਨਹੀਂ ਲੱਗੇ ਹੋਏ, ਹੋ ਸਕਦਾ ਪੇਪਰ ਦਾ ਲੈਵਲ ਟਫ ਹੋਵੇ। 42 40 1 ਤੱਕ, ਸੌਰੀ, 51 52 ਤੱਕ ਹੀ ਰਹਿ ਜਾਵੇ ਕੁਐਸਚਨ ਸਹੀ, ਯਾਨੀ ਕਿ 100 ਦੇ ਰਾਊਂਡ ਕੱਟ ਆਫ ਰਹਿ ਜਾਵੇ, 110, ਮਤਲਬ ਹਾਂ, ਨਹੀਂ ਪਤਾ ਸਰ ਵੀ ਕਿੰਨੀ ਹੋਊਗੀ ਕੱਟ ਆਫ, ਕਿੰਨੀ ਹੋਊਗੀ।
ਬਿਲਕੁਲ। ਐਂਡ ਸਰ, ਵੈਸੇ ਵੀ ਪੇਪਰ ਦੇਖੇ ਬਿਨਾ ਦੱਸ ਹੀ ਨਹੀਂ ਸਕਦੇ ਆਪਾਂ, ਹੈ ਨਾ? ਹਾਂ।
ਸੋ ਇਹ ਨਹੀਂ ਮਨ 'ਤੇ ਰੱਖਣਾ ਵੀ ਸਾਡੇ ਤਾਂ 120 ਨਹੀਂ ਬਣਦੇ, ਅਸੀਂ ਤਾਂ ਬਾਹਰ ਹੋ ਗਏ ਹਾਂ, ਜ਼ਰੂਰੀ ਨਹੀਂ ਹੁੰਦਾ।
ਬਸ ਬਿਲਕੁਲ। ਨਾਲੇ ਨੈਗੇਟਿਵ ਮਾਰਕਿੰਗ ਸਰ ਆਪਣੇ ਹੈ ਨਹੀਂ, ਸਿੱਧੀ ਜਿਹੀ ਗੱਲ ਹੈ, ਪੂਰਾ 100 ਕੁਐਸਚਨ ਅਟੈਂਪਟ ਕਰਕੇ ਆਓ ਬਸ।
ਯੂਪੀ ਹਾਂ, 100 ਕੁਐਸਚਨ ਅਟੈਂਪਟ ਕਰਨੇ ਆ ਤੇ ਇਹ ਜਿੰਨਾ ਸਮਾਂ ਕਹਿੰਦਾ ਹੁੰਦਾ ਵੀ ਸਾਰੀ ਲੜਾਈ ਕੰਪਲੀਟ ਨਹੀਂ ਹੁੰਦੀ, ਓਨਾ ਸਮਾਂ ਜਿੱਤ ਹਾਰ ਨਹੀਂ ਹੁੰਦੀ ਹੁੰਦੀ। ਸੋ ਲੜਾਈ ਪੂਰੀ ਲੜੋ ਆਪਦੀ, ਚਾਹੇ ਉਹ GS 1 ਦੀ ਚਾਹੇ GS 2 ਦੀ ਆ, ਲੜਾਈ ਲੜ ਲਈ, ਉਹ ਸਾਡਾ ਧਰਮ ਹੈ, ਸਾਡਾ ਕਰਮ ਹੈ। ਉਸ ਤੋਂ ਬਾਅਦ ਰਿਜ਼ਲਟ ਕੀ ਆਊਗਾ, ਉਹ ਬਾਅਦ ਦੀ ਗੱਲ ਹੈ ਜੀ, ਠੀਕ ਹੈ।
ਜੀ।
ਸੋ ਵਿੱਚ ਵਿਚਾਲੇ ਹਥਿਆਰ ਨਹੀਂ ਛੱਡਣੇ ਵੀ ਹੁਣ ਤਾਂ ਔਖਾ ਚੱਲਦੇ ਆ, ਇੱਦਾਂ ਬਿਲਕੁਲ ਵੀ ਨਹੀਂ ਕਰਨਾ।
ਜੀ।
ਸੋ I hope ਬਹੁਤ ਹੈ ਜੀ।
ਹਾਂ ਸਰ, ਕਰਦੇ ਹਾਂ, ਕੰਕਲੂਡ ਕਰਦੇ ਹਾਂ ਜੀ।
ਠੀਕ ਹੈ ਜੀ, ਚਲੋ।
ਚਲੋ ਠੀਕ ਹੈ ਜੀ। ਪੇਪਰ ਬੋਰਡ ਅਵੋਇਡ ਕਰਿਓ ਜੀ, ਜਿਹੜਾ ਤੁਹਾਡਾ ਉਹ ਗੱਤਾ ਰੱਖਦੇ ਆ ਆਪਾਂ, ਅਵੋਇਡ ਕਰਿਓ।
ਹਾਂ,
ਕੋਈ ਵੀ ਚੀਜ਼ ਜੋ ਤੁਹਾਨੂੰ ਐਕਸਟਰਾ ਲੱਗ ਰਹੀ ਹੈ ਨਾ ਬੱਚੇ, ਨਾ ਲੈ ਕੇ ਜਾਓ। ਐਵੇਂ ਪੁਲਿਸ ਵਾਲਿਆਂ ਨਾਲ ਬਹਿਸਣ ਦਾ ਕੋਈ ਮਤਲਬ ਨਹੀਂ ਹੈ, ਆਪ ਦਾ ਹੀ ਮੂਡ ਖਰਾਬ ਕਰੋਗੇ, ਪੇਪਰ ਵੀ ਖਰਾਬ ਜਾਏਗਾ।
ਇੰਟਰਵਿਊ 'ਚ ਆਪਦੇ ਬੰਦੇ ਪਰ ਉਹ ਮਾਮਾ ਇੰਟਰਵਿਊ ਤੱਕ ਪਹੁੰਚ ਜਾ, ਹੈਂ ਤੂੰ ਆਪਦਾ ਹੀ ਆ, ਤੂੰ ਇੰਟਰਵਿਊ 'ਚ ਪਹੁੰਚ ਜਾ, ਹੋਰ ਲਾ ਲਾ।
<laughs> ਚਲੋ ਠੀਕ ਹੈ ਜੀ।
ਚਲੋ ਛੱਡੋ ਹੁਣ ਕਹਾਣੀ ਸੁਣਾਈ, ਟਾਈਮ ਲੰਬਾ ਹੋ ਜਾਣਾ, ਫਿਰ ਕਿਤੇ ਸੁਣਾਵਾਂਗੇ।
ਹਾਂ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ।